Uttarakhand ਦੇ ਚੰਪਾਵਤ ਇਲਾਕੇ ਤੋਂ ਇੱਕ ਵੱਡੀ ਭਿਆਨਕ ਅਤੇ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਹਰ ਇੱਕ ਵਿਅਕਤੀ ਦੀ ਅੱਖ ਨਮ ਹੋ ਜਾਵੇਗੀ ਅਤੇ ਇਸ ਘਟਨਾ ਨੂੰ ਸੁਣ ਕੇ ਹਰ ਕੋਈ ਹੈਰਾਨ ਜ਼ਰੂਰ ਹੋ ਜਾਵੇਗਾ, ਕਿਉਂਕਿ ਵਿਆਹ ਦੀਆਂ ਖੁਸ਼ੀਆਂ ਉਸ ਵੇਲੇ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਵਿਆਹ ਤੋਂ ਵਾਪਸ ਆਉਂਦੇ ਹੋਏ ਇੱਕ ਬਲੈਰੋ ਨਾਮ ਦੀ ਕਾਰ ਡੂੰਘੀ ਖੱਡ ਦੇ ਵਿੱਚ ਜਾ ਡਿੱਗਦੀ ਹੈ ਅਤੇ ਇਸ ਨਾਲ ਇੱਕ ਭਿਆਨਕ ਵੱਡਾ ਹਾਦਸਾ ਵਾਪਰ ਜਾਂਦਾ ਹੈ ਅਤੇ ਜਿਸ ਵਿੱਚ ਕਈ ਵਿਅਕਤੀਆਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਬੱਚੇ ਵੀ ਸ਼ਾਮਲ ਹੁੰਦੇ ਹਨ ਅਤੇ ਕਈ ਵਿਅਕਤੀ ਜਿਹੜੇ ਜ਼ਖਮੀ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਹਨ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਪਰ ਇਸ ਖਬਰ ਦੇ ਫੈਲਣ ਨਾਲ ਪੂਰੇ ਉੱਤਰਾਖੰਡ ਦੇ ਵਿੱਚ ਅਤੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਸਨਸਨੀ ਅਤੇ ਸ਼ੋਕ ਦੀ ਲਹਿਰ ਜ਼ਰੂਰ ਫੈਲ ਗਈ ਹੈ, ਕਿਉਂਕਿ ਇਸ ਘਟਨਾ ਦੇ ਵਿੱਚ ਮਰਨ ਵਾਲਿਆਂ ਦੇ ਵਿੱਚ ਬੱਚੇ ਵੀ ਸ਼ਾਮਲ ਸਨ। ਤੁਹਾਨੂੰ ਦੱਸ ਦਈਏ ਕਿ ਉੱਤਰਾਖੰਡ ਦੇ ਚੰਪਾਵਤ ਜ਼ਿਲ੍ਹੇ ਦੇ ਵਿੱਚ ਇਹ ਵੱਡੀ ਜਿਹੜੀ ਘਟਨਾ ਵਾਪਰੀ ਅਤੇ ਵਿਆਹ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ, ਜਦੋਂ ਵਿਆਹ ਦੀ ਬਰਾਤ ਵਾਲੀ ਇੱਕ ਗੱਡੀ ਡੂੰਘੀ ਖੱਡ ਵਿੱਚ ਜਾ ਡਿੱਗੀ। ਇਸ ਘਟਨਾ ਦੌਰਾਨ ਪੰਜ ਲੋਕਾਂ ਦੀ ਮੌਤ ਹੋ ਗਈ, ਦੁਖਦਾਈ ਮੌਤ ਹੋ ਗਈ ਅਤੇ ਪੰਜ ਹੋਰ ਗੰਭੀਰ ਜ਼ਖਮੀ ਹੋ ਗਏ। ਨਾਲ ਦੀ ਨਾਲ ਹੀ ਮੌਕੇ ਤੇ ਫੋਨ ਕਰਕੇ SDRF ਦੀਆਂ ਟੀਮਾਂ ਨੂੰ ਬੁਲਾਇਆ ਗਿਆ ਅਤੇ ਸ਼ੁੱਕਰਵਾਰ ਸਵੇਰੇ ਚੰਪਾਵਤ ਦੇ ਘਾਟ ਤੋਂ ਪਹਿਲਾਂ ਬਾਗਧਾਰ ਨਾਮਕ ਸਥਾਨ ਤੇ ਕੰਟਰੋਲ ਤੋਂ ਜਿਹੜਾ ਇਹ ਗੱਡੀ ਸੀ ਬਾਹਰ ਹੋ ਗਈ ਅਤੇ ਕੰਟਰੋਲ ਤੋਂ ਬਾਹਰ ਹੋਣ ਕਾਰਨ ਬਲੈਰੋ ਗੱਡੀ ਖੱਡ ਦੇ ਵਿੱਚ ਜਾ ਡਿੱਗਦੀ ਹੈ, ਜਿਸ ਨਾਲ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇਸ ਦੌਰਾਨ ਗੱਡੀ ਬੇਕਾਬੂ ਹੋ ਕੇ ਤਕਰੀਬਨ ਲਗਭਗ 200 ਮੀਟਰ ਡੂੰਘੀ ਖੱਡ ਵਿੱਚ ਜਾ ਡਿੱਗੀ। ਇਸ ਘਟਨਾ ਦੀ ਸੂਚਨਾ ਚੰਪਾਵਤ ਜ਼ਿਲ੍ਹਾ ਕੰਟਰੋਲ ਰੂਮ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਰਾਜਿੰਦਰ ਸਿੰਘ ਦੀ ਅਗਵਾਈ ਹੇਠ SDRF ਦੀ ਇੱਕ ਟੀਮ ਮੌਕੇ ਉੱਤੇ ਪਹੁੰਚੀ। ਟੀਮ ਨੇ ਪੁਲਿਸ ਅਤੇ ਸਥਾਨਕ ਨਿਵਾਸੀਆਂ ਦੀ ਮਦਦ ਨਾਲ ਜ਼ਖਮੀਆਂ ਅਤੇ ਲਾਸ਼ਾਂ ਨੂੰ ਬਾਹਰ ਕੱਢਿਆ। ਦੱਸਿਆ ਜਾ ਰਿਹਾ ਹੈ ਕਿ ਗੱਡੀ ਵਿੱਚ 10 ਲੋਕ ਸਵਾਰ ਸਨ। ਇਹ ਵੀ ਇੱਕ ਵੱਡੀ ਖਬਰ ਹੈ ਕਿ ਇੱਕ ਬਲੈਰੋ ਗੱਡੀ ਵਿੱਚ, ਜਿਸ ਦੇ ਵਿੱਚ ਸਿਰਫ ਸੱਤ ਸਵਾਰੀਆਂ ਬੈਠ ਸਕਦੀਆਂ ਹਨ, ਉਸ ਦੇ ਵਿੱਚ 10 ਲੋਕ ਸਵਾਰ ਸਨ ਅਤੇ ਗੱਡੀ ਜਦੋਂ ਕੰਟਰੋਲ ਤੋਂ ਬਾਹਰ ਹੋ ਗਈ ਤਾਂ ਖਾਈ ਦੇ ਵਿੱਚ ਜਾ ਡਿੱਗੀ ਅਤੇ ਖਾਈ ਦੀ ਜਿਹੜੀ ਡੂੰਘਾਈ ਸੀ ਉਹ 200 ਮੀਟਰ ਸੀ ਅਤੇ ਇਸ ਹਾਦਸੇ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ ਅਤੇ ਪੰਜ ਜਿਹੜੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜੇਰੇ ਇਲਾਜ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾਗ੍ਰਸਤ ਵਾਹਨ ਬੁਸੈਲ ਤੋਂ ਗੰਗੋਲੀਹਾਟ ਦੇ ਬਲਾਤਾਰੀ ਇਲਾਕੇ ਵੱਲ ਵਿਆਹ ਦੀ ਬਰਾਤ ਲੈ ਕੇ ਗਿਆ ਸੀ ਅਤੇ ਅੱਜ ਸਵੇਰੇ ਵਾਪਸ ਆਉਂਦੇ ਸਮੇਂ ਇਹ ਹਾਦਸਾ ਵਾਪਰਿਆ। ਇਸ ਹਾਦਸੇ ਵਿੱਚ ਮਾਰੇ ਗਏ ਲੋਕਾਂ ਦੀ ਪਛਾਣ ਪ੍ਰਕਾਸ਼ ਚੰਦ ਉਨੇਆਲ, ਕੇਵਲ ਚੰਦ ਉਨੇਆਲ ਵਾਸੀ ਦਿੜਬਾ ਬਿਲਾਸਪੁਰ, ਸੁਰੇਸ਼ ਨੌਟਿਆਲ ਵਾਸੀ ਪਤਨ ਨਗਰ, ਪ੍ਰਿਯਾਂਸ਼ੂ ਚੌਬੇ ਵਾਸੀ ਸੀਲਦਾਹਾ ਪਿਕ ਆਸਨ ਵਜੋਂ ਹੋਈ ਹੈ। ਲਗਾਤਾਰ ਇਸ ਖਬਰ ਦੇ ਨਾਲ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਜ਼ਰੂਰ ਫੈਲ ਗਈ ਹੈ ਅਤੇ ਇਸ ਦੇ ਵਿੱਚ ਇੱਕ ਪ੍ਰਿਯਾਂਸ਼ੂ ਚੌਬੇ, ਜਿਸ ਦੀ ਉਮਰ ਸਿਰਫ 6 ਸਾਲ ਸੀ ਅਤੇ ਇਸ ਦੀ ਮਾਂ ਦਾ ਨਾਂ ਸੀ ਭਾਵਨਾ ਅਤੇ ਇਸ ਨੂੰ ਲੈ ਕੇ ਵੀ ਇੱਕ ਸ਼ੋਕ ਦੀ ਲਹਿਰ ਇਲਾਕੇ ਦੇ ਵਿੱਚ ਜ਼ਰੂਰ ਫੈਲੀ ਹੈ ਕਿ ਇੱਕ 6 ਸਾਲ ਦੇ ਭਾਵਨਾ ਦੇ ਪੁੱਤਰ ਦੀ ਜਿਹੜੀ ਮੌਤ ਹੋ ਗਈ ਹੈ ਇਸ ਹਾਦਸੇ ਦੇ ਵਿੱਚ। ਦਰਅਸਲ ਵਿਆਹ ਤੋਂ ਬਾਅਦ ਜਿਹੜੀ ਇਹ ਬਰਾਤ ਹੈ ਆਪਣੇ ਘਰ ਵਾਪਸ ਆ ਰਹੀ ਸੀ ਅਤੇ ਚੰਪਾਵਤ ਜ਼ਿਲ੍ਹੇ ਦੇ ਵਿੱਚ ਇੱਕ ਜਿਹੜਾ ਲੋਹਾ ਘਾਟ ਇਲਾਕੇ ਦੇ ਵਿੱਚ ਜਦੋਂ ਇਹ ਲੰਘ ਰਹੀ ਸੀ ਬਰਾਤ, ਤਾਂ ਇਹ ਕਾਰ ਹੈ ਕੰਟਰੋਲ ਤੋਂ ਬਾਹਰ ਹੋ ਕੇ ਇੱਕ ਖਾਈ ਦੇ ਵਿੱਚ ਜਾ ਡਿੱਗਦੀ ਹੈ ਅਤੇ ਖਾਈ ਦੀ ਡੂੰਘਾਈ 200 ਮੀਟਰ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਹ ਕਾਰ ਡਿੱਗੀ ਅਤੇ ਇਸ ਦੇ ਵਿੱਚ ਪੰਜ ਲੋਕਾਂ ਦੀ ਮੌਤ ਹੋ ਗਈ, ਜਿਸ ਦੇ ਵਿੱਚ ਇੱਕ 6 ਸਾਲ ਦਾ ਬੱਚਾ ਵੀ ਸੀ ਅਤੇ ਪੰਜ ਲੋਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਐਸਡੀਆਰਐਫ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ ਅਤੇ ਲੋਕਲ ਨਿਵਾਸੀਆਂ ਦੀ ਮਦਦ ਦੇ ਨਾਲ ਇਸ ਗੱਡੀ ਦੇ ਵਿੱਚੋਂ ਜ਼ਖਮੀਆਂ ਨੂੰ ਅਤੇ ਲਾਸ਼ਾਂ ਨੂੰ ਕੱਢਿਆ ਗਿਆ ਅਤੇ ਉਸ ਤੋਂ ਬਾਅਦ ਜਿਹੜਾ ਪੁਲਿਸ ਇਸ ਦੇ ਲਈ ਜਾਂਚ ਦੇ ਵਿੱਚ ਵੀ ਜੁਟ ਗਈ ਹੈ, ਕਾਰਵਾਈ ਦੇ ਵਿੱਚ ਵੀ ਜੁਟ ਗਈ ਹੈ। ਪਰ ਦੱਸ ਦਈਏ ਕਿ ਇਹ ਵਿਆਹ ਤੋਂ ਪਰਤ ਰਹੀ ਗੱਡੀ ਸੀ ਅਤੇ ਖੁਸ਼ੀਆਂ ਦਾ ਮਾਹੌਲ ਸੀ, ਪਰ ਇਹ ਖੁਸ਼ੀਆਂ ਉਦੋਂ ਮਾਤਮ ਦੇ ਵਿੱਚ ਬਦਲ ਗਈਆਂ ਜਦੋਂ ਉੱਤਰਾਖੰਡ ਦੇ ਵਿੱਚ ਲੋਹਾ ਘਾਟ ਇਲਾਕੇ ਦੇ ਵਿੱਚ ਇੱਕ ਇਹ ਵੱਡਾ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਪੰਜ ਲੋਕਾਂ ਦੀ ਮੌਕੇ ਉੱਤੇ ਮੌਤ ਹੋ ਜਾਂਦੀ ਹੈ, ਦਰਦਨਾਕ ਮੌਤ, ਰੂਹ ਕੰਬਾਊ ਜਿਹੜਾ ਖੁਲਾਸਾ ਕਿਹਾ ਗਿਆ, ਕੀਤਾ ਗਿਆ ਕਿ ਲਾਸ਼ਾਂ ਨੂੰ ਗੱਡੀ ਕੱਟ ਕੇ ਬਾਹਰ ਕੱਢਿਆ ਗਿਆ। ਇਹ ਇੱਕ ਦਰਦਨਾਕ ਤੇ ਭਿਆਨਕ ਘਟਨਾ ਹੈ, ਜਿਸ ਦੇ ਵਿੱਚ ਇੱਕ 6 ਸਾਲ ਦੇ ਬੱਚੇ ਦੀ ਵੀ ਮੌਤ ਹੋ ਗਈ ਅਤੇ ਉਸ ਤੋਂ ਬਾਅਦ ਪੰਜ ਲੋਕ ਗੰਭੀਰ ਜ਼ਖਮੀ ਹੋ ਗਏ। 7 ਸੀਟਰ ਕਾਰ ਦੇ ਵਿੱਚ 10 ਲੋਕ ਬੈਠੇ ਸੀ ਅਤੇ ਪਹਾੜੀ ਉੱਤੇ ਗੱਡੀ ਸੀ ਅਤੇ ਕੰਟਰੋਲ ਤੋਂ ਬਾਹਰ ਹੋ ਕੇ ਉਹ ਖਾਈ ਦੇ ਵਿੱਚ ਜਾ ਡਿੱਗਦੀ ਹੈ ਅਤੇ ਇਹ ਬਰਾਤ ਵਾਲੀ ਕਾਰ ਨਾਲ ਇਹ ਭਿਆਨਕ ਹਾਦਸਾ ਵਾਪਰਿਆ। ਸੋ ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਕਿ ਇਹ ਜਿਹੜੀ ਘਟਨਾ ਹੈ ਉੱਤਰਾਖੰਡ ਦੇ ਇਲਾਕੇ ਲੋਹਾ ਘਾਟ ਤੋਂ, ਚੰਪਾਵਤ ਜ਼ਿਲ੍ਹੇ ਤੋਂ ਆਈ ਹੈ ਅਤੇ ਇਸ ਖਬਰ ਨਾਲ ਜਿਹੜਾ ਇਲਾਕੇ ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ, ਕਿਉਂਕਿ ਵਿਆਹ ਦੇ ਵਿੱਚ ਖੁਸ਼ੀਆਂ ਦੇ ਵਿੱਚ ਇਹ ਮਾਤਮ ਵਾਲੀ ਖਬਰ ਹੈ ਅਤੇ ਹਰ ਇੱਕ ਦੀ ਅੱਖ ਇਸ ਘਟਨਾ ਦੇ ਨਾਲ ਜ਼ਰੂਰ ਨਮ ਹੋ ਗਈ ਹੈ। ਦੱਸ ਦਈਏ ਕਿ ਜ਼ਖਮੀਆਂ ਵਿੱਚ ਡਰਾਈਵਰ ਦੇਵੀਦੱਤ ਪਾਂਡੇ ਸਮੇਤ ਤਿੰਨ ਨਾਬਾਲਗ ਵੀ ਹਨ। ਇੱਕ 12 ਸਾਲ ਦਾ ਬੱਚਾ ਹੈ, ਇੱਕ 14 ਸਾਲ ਦਾ, ਇੱਕ 5 ਸਾਲ ਦਾ। ਤਿੰਨ ਨਾਬਾਲਗ ਨੇ ਜਿਹੜੇ ਡਰਾਈਵਰ ਸਮੇਤ ਜਿਹੜੇ ਜ਼ਖਮੀ, ਗੰਭੀਰ ਜ਼ਖਮੀ ਹੋਏ ਹਨ। ਹਾਲੇ ਤੱਕ ਫਿਲਹਾਲ ਹਾਦਸੇ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਬਸ ਇਹੀ ਪਤਾ ਲੱਗਿਆ ਕਿ ਗੱਡੀ ਆਊਟ ਆਫ ਕੰਟਰੋਲ ਹੋਈ ਹੈ, ਜਿਸ ਕਾਰਨ ਇਹ ਗੱਡੀ ਡੂੰਘੀ ਖਾਈ ਦੇ ਵਿੱਚ 200 ਮੀਟਰ ਡੂੰਘੀ ਡਿੱਗ ਜਾਂਦੀ ਹੈ ਅਤੇ ਮੌਕੇ ਉੱਤੇ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਸ ਦੇ ਵਿੱਚ ਇੱਕ 6 ਸਾਲ ਦਾ ਬੱਚਾ ਅਤੇ ਪੰਜ ਲੋਕ ਜ਼ਖਮੀ ਹੋ ਜਾਂਦੇ ਹਨ, ਜਿਸ ਦੇ ਵਿੱਚ ਤਿੰਨ ਨਾਬਾਲਗ ਅਤੇ ਡਰਾਈਵਰ ਵੀ ਮੌਜੂਦ ਹੁੰਦਾ ਹੈ। ਸੋ ਇਸ ਘਟਨਾ ਨਾਲ ਹਰ ਇੱਕ ਦੀ ਅੱਖ ਨਮ ਹੈ ਤੇ ਹਰ ਇੱਕ ਨੂੰ ਸਦਮਾ ਜ਼ਰੂਰ ਪਹੁੰਚਿਆ ਹੈ।